ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਆ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਲੱਖਾਂ ਹੀ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ ਤੇ ਲੱਖਾਂ ਹੀ ਸੰਗਤਾਂ ਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ, ਉਹਨਾਂ ਦੇ ਦੁੱਖ ਰੋਗ ਦੂਰ ਹੁੰਦੇ ਨੇ ਤੇ ਜੋ ਵੀ ਉਹਨਾਂ ਨੂੰ ਪ੍ਰੋਬਲਮ ਹੁੰਦੀਆਂ ਨੇ, ਕਈ ਵਾਰ ਜੋ ਕਾਰਜ ਨਹੀਂ ਸਿੱਧ ਆਉਂਦੇ ਤੇ ਉਹ ਕਾਰਜ ਵੀ ਫਿਰ ਖਾਲਸਾ ਜੀ ਸਿੱਧ ਹੋ ਜਾਂਦੇ ਨੇ। ਸਭ ਤੋਂ ਵੱਡੀ ਗੱਲ ਤਾਂ ਆਪਾਂ ਜਦੋਂ ਗੁਰਬਾਣੀ ਦੇ ਜਾਪ ਕਰਦੇ ਆ, ਉਦੋਂ ਆਪਣਾ ਆਪਣੇ ਗੁਰੂ ਤੇ ਭਰੋਸਾ ਵੀ ਇੰਨਾ ਹੋਣਾ ਚਾਹੀਦਾ ਹੈ ਕਿ ਆਪਣੇ ਤੇ ਭਾਵੇਂ ਕਿੰਨਾ ਵੀ ਦੁੱਖ ਹੋਵੇ, ਕਿੰਨੀ ਵੀ ਤਕਲੀਫ ਹੋਵੇ, ਬਸ ਆਪਣਾ ਭਰੋਸਾ ਇਹੀ ਹੋਵੇ ਕਿ ਅੱਜ ਨਹੀਂ ਤਾਂ ਕੱਲ੍ਹ ਮੇਰੇ ਵਾਹਿਗੁਰੂ ਨੇ ਸਭ ਕੁਝ ਠੀਕ ਕਰ ਦੇਣਾ। ਜਦੋਂ ਕਦੇ ਖਾਲਸਾ ਜੀ ਆਪਣੇ ਪਾਠ ਕਰਨ ਦੇ ਬਾਵਜੂਦ ਵੀ ਆਪਣੀ ਕੋਈ ਵੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀਗੀ, ਆਪਾਂ ਨੂੰ ਲੱਗਦਾ ਏ ਆਪਾਂ ਬਹੁਤ ਪਾਠ ਕਰਦੇ ਆਂ ਪਰ ਮੇਰੀ ਤਾਂ ਰੱਬ ਪਤਾ ਨਹੀਂ ਕਿੱਥੇ ਬੈਠਾ ਹੈ, ਸੁਣ ਹੀ ਨਹੀਂ ਰਿਹਾ। ਉਸ ਸਮੇਂ ਖਾਲਸਾ ਜੀ ਪਰਮਾਤਮਾ ਆਪਾਂ ਨੂੰ ਪਰਖਦਾ ਏ ਕਿ ਆਪਾਂ ਇੱਕ ਸਾਲ ਤੱਕ ਟਿਕਦੇ ਆ, ਦੋ ਸਾਲ ਤੱਕ ਟਿਕਦੇ ਆ ਕਿ ਆਪਾਂ ਚਾਰ ਸਾਲ ਤੱਕ ਟਿਕਦੇ ਆ, ਕਿਉਂਕਿ ਜਿਹੜਾ ਆਪਣਾ ਮਨ ਏ ਖਾਲਸਾ ਜੀ ਉਹ ਇੰਨਾ ਬੇਈਮਾਨ ਹੋ ਜਾਂਦਾ ਏ। ਜਦੋਂ ਆਪਾਂ ਪਾਠ ਸੁੱਖਦੇ ਆ ਜਾਂ ਸੇਵਾ ਸੁੱਖਦੇ ਆ, ਚੁਪਹਿਰਾ ਸਾਹਿਬ ਸੁੱਖਦੇ ਆ, ਕੱਟਦੇ ਆ, ਜੋਤ ਜਗਾਉਂਦੇ ਆ, ਜਦੋਂ ਆਪਣੀ ਅਰਦਾਸ ਬੇਨਤੀ ਪੂਰੀ ਹੋ ਜਾਂਦੀ ਹੈ ਨਾ, ਤੇ ਫਿਰ ਆਪਾਂ ਉਹ ਸਭ ਕੁਝ ਕਰਨਾ ਛੱਡ ਦਿੰਨੇ ਆ। ਕਿਉਂਕਿ ਆਪਾਂ ਨੂੰ ਉਸ ਸਮੇਂ ਕੀ ਹੁੰਦਾ ਏ, ਆਪਾਂ ਨੂੰ ਹੁੰਦਾ ਏ ਕਿ ਮੇਰੀ ਤਾਂ ਅੱਜ ਅਰਦਾਸ ਬੇਨਤੀ ਪੂਰੀ ਹੋ ਗਈ, ਮੇਰੇ ਤੇ ਤਾਂ ਜੋ ਦੁੱਖ ਸੀ, ਕਸ਼ਟ ਸੀ, ਜੋ ਰੋਗ ਸੀ ਮੇਰੀ ਦੇਹ ਨੂੰ ਲੱਗਾ, ਉਹ ਦੁੱਖ ਕਸ਼ਟ ਸਭ ਕੱਟਿਆ ਗਿਆ ਹੈ, ਵੀ ਮੈਨੂੰ ਹੁਣ ਕੀ ਜ਼ਰੂਰਤ ਏ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ ਜਾਪ ਕਰਨ ਦਾ ਜਾਂ ਫਿਰ ਸੇਵਾ ਕਰਨ ਦਾ, ਕਿਸ ਤਰ੍ਹਾਂ ਵੀ ਲਗਾ ਲੋ ਖਾਲਸਾ ਜੀ। ਆਪਾਂ ਜਦੋਂ ਇਹ ਸਭ ਕੁਝ ਆਪਣੀ ਝੋਲੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਦਾਤਾਂ ਪੈ ਜਾਂਦੀਆਂ ਨੇ ਤੇ ਆਪਾਂ ਕੀ ਇਹ ਆਪਣਾ ਮੁੱਖ ਮੋੜ ਲੈਂਦੇ ਹਾਂ। ਸਗੋਂ ਦੀ ਆਪਾਂ ਨੂੰ ਸਭ ਕੁਝ ਵਧਾ ਦੇਣਾ ਚਾਹੀਦਾ ਘਟਾਉਣ ਦੀ ਬਜਾਏ। ਜਦੋਂ ਸਭ ਕੁਝ ਇੱਕ ਵਾਰ ਆਪਾਂ ਨੂੰ ਮਿਲ ਜਾਂਦਾ ਹੈ, ਫਿਰ ਆਪਾਂ ਨਾ ਹੀ ਪਾਠ ਕਰਦੇ ਆ, ਨਾ ਹੀ ਸੇਵਾ ਕਰਦੇ ਆ, ਨਾ ਹੀ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਆ ਕਿ ਵਾਹਿਗੁਰੂ ਤੁਸੀਂ ਸਾਨੂੰ ਇੰਨੇ ਜੋਗਾ ਕੀਤਾ। ਜਦੋਂ ਆਪਾਂ ਇਸ ਹਾਲਾਤ ਦੇ ਵਿੱਚ ਆਉਣੇ ਆ ਖਾਲਸਾ ਜੀ, ਫਿਰ ਉਸ ਤੋਂ ਬਾਅਦ ਦੇ ਵਿੱਚ ਜੋ ਆਪਣੀ ਜ਼ਿੰਦਗੀ ਦੇ ਵਿੱਚ ਸੁੱਖਾਂ ਤੋਂ ਬਾਅਦ ਦੁੱਖ ਆਉਂਦੇ ਨੇ, ਉਹਨਾਂ ਦਾ ਮੇਨ ਰੀਜ਼ਨ ਆਪਾਂ ਖੁਦ ਹੀ ਹੁੰਦੇ ਆ, ਕਿਉਂਕਿ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਭੁੱਲ ਜਾਂਦੇ ਆ ਤੇ ਫਿਰ ਪਰਮਾਤਮਾ ਆਪਾਂ ਨੂੰ ਕਿਸੇ ਨਾ ਕਿਸੇ ਜਰੀਏ ਦੁੱਖ ਦੇ ਕੇ ਯਾਦ ਕਰਾਉਂਦਾ ਹੈ ਕਿ ਆਪਾਂ ਆਪਣੇ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ, ਅਕਾਲ ਪੁਰਖ ਪਰਮਾਤਮਾ ਸੱਚੇ ਪਾਤਸ਼ਾਹ ਨੂੰ ਆਪਾਂ ਭੁੱਲ ਚੁੱਕੇ ਆ।
ਉੱਥੇ ਆਪਣੀ ਖਾਲਸਾ ਜੀ ਇਹ ਬਹੁਤ ਵੱਡੀ ਗਲਤੀ ਹੋ ਜਾਂਦੀ ਏ। ਇਸ ਕਰਕੇ ਤੁਸੀਂ ਇਸ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਕਰੋ ਕਿ ਜੇ ਤੁਹਾਡੇ ਕਾਰਜ ਸਫਲ ਵੀ ਹੋ ਜਾਂਦੇ ਨੇ ਤੇ ਫਿਰ ਵੀ ਤੁਸੀਂ ਪਰਮਾਤਮਾ ਦੀ ਗੁਰਬਾਣੀ ਦਾ ਜਾਪ ਬਿਲਕੁਲ ਵੀ ਨਹੀਂ ਛੱਡਣਾ, ਸੇਵਾ ਕਰਨੀ ਨਹੀਂ ਛੱਡਣੀ, ਗੁਰਦੁਆਰਾ ਸਾਹਿਬ ਵੀ ਜਾਣਾ ਨਹੀਂ ਛੱਡਣਾ। ਕਿਉਂਕਿ ਖਾਲਸਾ ਜੀ ਜੇ ਆਪਾਂ ਗੱਲ ਕਰੀਏ, ਆਪਾਂ ਡਾਕਟਰਾਂ ਨੂੰ ਵੀ ਦੂਸਰਾ ਰੱਬ ਮੰਨਦੇ ਹਾਂ ਕਿ ਇੱਕ ਪਰ ਪਰਮਾਤਮਾ, ਇੱਕ ਡਾਕਟਰ ਜੇ ਰੱਬ ਰੂਪੀ ਹੁੰਦੇ ਨੇ, ਜੇ ਕਿੰਨੇ ਵੱਡੇ ਰੋਗ ਦੇ ਵਿੱਚੋਂ, ਕਸ਼ਟ ਦੇ ਵਿੱਚੋਂ ਕਿਸੇ ਨੂੰ ਕੱਢਦੇ ਨੇ ਤੇ ਉਹਨਾਂ ਨੂੰ ਦੂਜਾ ਰੱਬ ਮੰਨਿਆ ਜਾਂਦਾ ਹੈ। ਉਸੇ ਤਰ੍ਹਾਂ ਖਾਲਸਾ ਜੀ ਜੇ ਡਾਕਟਰ ਵੀ ਥੱਕ ਹਾਰ ਜਾਣ, ਕਿਸੇ ਦੁੱਖ ਨੂੰ ਨਾ ਠੀਕ ਕਰਨ ਦੇ ਕਾਬਿਲ ਹੋਣ, ਤਾਂ ਉੱਥੇ ਕੀ ਇਹ ਪਰਮਾਤਮਾ ਦਾ ਵੱਸ ਚੱਲਦਾ ਹੈ। ਜੇ ਆਪਾਂ ਗੁਰਬਾਣੀ ਦੇ ਜਾਪ ਕੀਤੇ ਹੋਣ, ਆਪਾਂ ਸੇਵਾ ਸਿਮਰਨ ਕੀਤਾ ਹੋਵੇ ਤੇ ਆਪਾਂ ਕੋਈ ਵਧੀਆ ਕੰਮ ਕੀਤੇ ਹੋਣ, ਵਧੀਆ ਕਰਮ ਕਮਾਏ ਹੋਣ, ਤਾਂ ਖਾਲਸਾ ਜੀ ਜਿੰਨੇ ਮਰਜ਼ੀ ਜ਼ਿੰਦਗੀ ਦੇ ਵਿੱਚ ਦੁੱਖ ਆ ਜਾਣ, ਉਹ ਫਿਰ ਆਪਾਂ ਨੂੰ ਦੁੱਖ ਦੁੱਖ ਲੱਗਦੇ ਹੀ ਨਹੀਂ ਹੈਗੇਗੇ। ਤੇ ਸਭ ਤੋਂ ਵੱਡੀ ਗੱਲ ਇਹ ਵੀ ਪਹਿਲੀ ਤਾਂ ਗੱਲ ਜਦੋਂ ਆਪਾਂ ਗੁਰਬਾਣੀ ਦੇ ਜਾਪ ਕਰਦੇ ਹਾਂ, ਆਪਣੇ ਘਰ ਦੇ ਵਿੱਚ ਆਪਣੇ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਦੁੱਖ ਤਕਲੀਫ ਨਹੀਂ ਆਉਂਦਾ। ਖਾਲਸਾ ਜੀ ਇਹ ਗੱਲ ਕਈ ਵਾਰ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਪਤਾ ਕੀ ਗੱਲ ਖਾਲਸਾ ਜੀ, ਕਈ ਲੋਕ ਇਸ ਤਰ੍ਹਾਂ ਸੋਚਦੇ ਨੇ ਕਿ ਗੁਟਕਾ ਸਾਹਿਬ ਲੈ ਕੇ ਬੈਠ ਜਾਂਦੇ ਨੇ ਤੇ ਉਹਨੂੰ ਪੜ੍ਹੀ ਆਉਂਦੇ ਨੇ ਪੜ੍ਹੀ ਆਉਂਦੇ ਨੇ, ਇਸ ਤਰ੍ਹਾਂ ਕੀ ਹੋ ਜਾਏਗਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਜੋ ਪਾਠ ਕਰਦੇ ਆ ਆਪਾਂ, ਜੋ ਆਪਾਂ ਗੁਰਬਾਣੀ ਦੇ ਜਾਪ ਕਰਦੇ ਆ, ਵੀ ਇਹਨਾਂ ਦੇ ਇੱਕ ਇੱਕ ਸ਼ਬਦ ਦਾ ਜੋ ਅਰਥ ਏ ਉਹ ਕਿੰਨਾ ਕੀਮਤੀ ਏ ਸਾਡੇ ਲਈ, ਕਿੰਨਾ ਸਾਡੀ ਜ਼ਿੰਦਗੀ ਨੂੰ ਸਵਾਰ ਸਕਦਾ ਏ। ਉਹ ਇਸ ਗੱਲ ਤੋਂ ਜਾਣੂ ਨਹੀਂ ਹੁੰਦੇ ਖਾਲਸਾ ਜੀ। ਇਸ ਕਰਕੇ ਹੀ ਉਹਨਾਂ ਦੀ ਪਰਮਾਤਮਾ ਦੇ ਵੱਲੋਂ ਹੀ ਬੁੱਧੀ ਭ੍ਰਿਸ਼ਟ ਹੁੰਦੀ ਏ, ਜੋ ਆਪਣੇ ਇਸ ਮੁਖ ਤੋਂ ਬੋਲਦੇ ਨੇ ਕਿ ਇਹ ਜੋ ਕਿਤਾਬ ਇੱਕ ਲੈ ਕੇ ਪੜ੍ਹੀ ਜਾਂਦੇ ਨੇ, ਇਸ ਤਰ੍ਹਾਂ ਕੀ ਹੋ ਸਕਦਾ ਹੈ। ਸੋ ਖਾਲਸਾ ਜੀ ਆਪਾਂ ਇਹਨਾਂ ਲੋਕਾਂ ਦੇ ਵੱਲ, ਇਹਨਾਂ ਦੀਆਂ ਗੱਲਾਂ ਦੇ ਵੱਲ ਬਿਲਕੁਲ ਨਹੀਂ ਧਿਆਨ ਦੇਣਾ। ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜਨਾ ਹੈ। ਜਿੰਨਾ ਹੀ ਆਪਾਂ ਆਪ ਪਾਠ ਕਰਦੇ ਹਾਂ, ਸੇਵਾ ਕਰਦੇ ਹਾਂ, ਉਨਾ ਹੀ ਆਪਾਂ ਗੁਰਬਾਣੀ ਦਾ ਵੀ ਸਤਿਕਾਰ ਕਰਨਾ ਹੈ ਤੇ ਨਾਲ ਨਾਲ ਆਪਾਂ ਪੋਥੀ ਸਾਹਿਬ ਦਾ ਵੀ ਸਤਿਕਾਰ ਕਰਨਾ ਹੈ। ਸਾਂਭ ਸੰਭਾਲ ਆਪਾਂ ਪੂਰੀ ਕਰਨੀ ਹੈ, ਸੇਵਾ ਪੂਰੀ ਕਰਨੀ ਹੈ, ਆਪਾਂ ਪੂਰੀ ਰਹਿਤ ਮਰਿਆਦਾ ਦੇ ਵਿੱਚ ਰਹਿ ਕੇ ਪਾਠ ਕਰਨਾ ਹੈ, ਸੇਵਾ ਕਰਨੀ ਹੈ। ਖਾਲਸਾ ਜੀ ਇਹਨਾਂ ਗੱਲਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖੋ। ਜੇ ਤੁਸੀਂ ਪਾਠ ਨਹੀਂ ਵੀ ਕਰਦੇ ਨਾ ਖਾਲਸਾ ਜੀ, ਤਾਂ ਮੇਰੀ ਰਿਕਵੈਸਟ ਹੈ ਇੱਕ ਵਾਰ ਤੁਸੀਂ ਪਾਠ ਕਰਨਾ ਜ਼ਰੂਰ ਸ਼ੁਰੂ ਕਰੋ। ਤੁਹਾਨੂੰ ਆਪਣੇ ਆਪ ਹੀ ਪਤਾ ਲੱਗੇਗਾ ਕਿ ਜਦੋਂ ਤੋਂ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕੀਤੇ ਨੇ, ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੀ ਬਦਲਾਅ ਆਏ ਨੇ। ਇਹ ਕਹਿਣ ਦੀ ਲੋੜ ਨਹੀਂ ਪੈਂਦੀ ਖਾਲਸਾ ਜੀ, ਆਪਣੇ ਮਨ ਨੂੰ ਸਕੂਨ ਮਿਲਦਾ ਹੈ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਤੁਸੀਂ ਗੱਲ ਨੋਟ ਕਰਕੇ ਦੇਖੋ ਕਿ ਆਪਾਂ ਨੂੰ ਘਰ ਤੋਂ ਕਿੰਨਾ ਚੰਗਾ ਲੱਗਦਾ ਗੁਰਦੁਆਰਾ ਸਾਹਿਬ ਜਾ ਕੇ, ਉੱਥੇ ਕਿੰਨਾ ਸਕੂਨ ਮਿਲਦਾ, ਕਿਉਂਕਿ ਖਾਲਸਾ ਜੀ ਉੱਥੇ ਚੌਵੀ ਘੰਟੇ ਗੁਰਬਾਣੀ ਦੇ ਜਾਪ ਹੁੰਦੇ ਨੇ ਤੇ ਆਪਣੇ ਘਰ ਦੇ ਵਿੱਚ ਤਾਂ ਕਿਸੇ ਨਾ ਕਿਸੇ ਗੱਲ ਗੱਲ ਨੂੰ ਲੈ ਕੇ ਕਲੇਸ਼ ਰਹਿੰਦਾ, ਇਸ ਕਰਕੇ ਆਪਣਾ ਮਨ ਉਸੇ ਤਰ੍ਹਾਂ ਦਾ ਹੀ ਰਹਿੰਦਾ। ਤੁਸੀਂ ਜ਼ਰੂਰ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰੋ, ਪਾਠ ਕਰਨਾ ਸ਼ੁਰੂ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਜ਼ਰੂਰ ਕਿਰਪਾ ਹੋਵੇਗੀ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਜੋ ਹੱਡਬੀਤੀ ਏ ਇੱਕ ਮਾਤਾ ਜੀ ਦੀ ਏ, ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਉਹਨਾਂ ਦਾ ਦਿਲ ਦਾ ਜੋ ਇੰਨਾ ਵੱਡਾ ਰੋਗ ਸੀ ਉਹ ਠੀਕ ਹੋਇਆ। ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਮਾਤਾ ਜੀ ਦੱਸਦੇ ਆ ਕਿ ਮੇਰੀ ਸਿਹਤ ਬਿਲਕੁਲ ਵੀ ਠੀਕ ਨਹੀਂ ਸੀ ਰਹਿੰਦੀ। ਕਹਿੰਦੇ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਮੇਰੀ ਸਿਹਤ ਦੇ ਵਿੱਚ ਪ੍ਰੋਬਲਮ ਰਹਿੰਦੀ ਸੀ, ਜਿਵੇਂ ਕਦੇ ਮੇਰੀ ਸਿਹਤ ਦੇ ਵਿੱਚ ਇਸ ਤਰ੍ਹਾਂ ਲੱਗਣਾ ਕਿ ਮੈਨੂੰ ਇੰਨੀ ਵੀਕਨੈਸ ਏ ਵੀ ਮੇਰੇ ਤੋਂ ਬਿਲਕੁਲ ਵੀ ਨਹੀਂ ਸੀ ਉੱਠਿਆ ਜਾਂਦਾ। ਕਹਿੰਦੇ ਕਦੀ ਮੈਨੂੰ ਫੀਵਰ ਦੀ ਤਰ੍ਹਾਂ ਲੱਗਣਾ, ਕਦੇ ਕਮਜ਼ੋਰੀ ਲੱਗਣੀ। ਕਹਿੰਦੇ ਕਾਫੀ ਟੈਸਟ ਕਰਵਾਏ, ਟੈਸਟਾਂ ਦੇ ਵਿੱਚ ਵੀ ਕੁਛ ਨਾ ਆਉਣਾ। ਕਹਿੰਦੇ ਪਰ ਜੋ ਵੀ ਖਾਣਾ ਪੀਣਾ ਮਾਤਾ ਜੀ ਦੱਸਦੇ ਆ ਕਿ ਉਹ ਵੀ ਨਹੀਂ ਸੀ ਬਚਦਾ ਹੁੰਦਾ। ਕਹਿੰਦੇ ਕਿ ਹੌਲੀ ਹੌਲੀ ਕਰਕੇ ਵੀ ਮੇਰੀ ਇੰਨੀ ਜ਼ਿਆਦਾ ਕਹਿੰਦੇ ਪ੍ਰੋਬਲਮ ਵੱਧ ਗਈ। ਕਹਿੰਦੇ ਵੀ ਮੈਂ ਇਹ ਸੋਚਿਆ ਹੀ ਨਹੀਂ ਸੀ ਕਿ ਮੈਨੂੰ ਐਡਾ ਵੱਡਾ ਰੋਗ ਲੱਗ ਗਿਆ। ਖਾਲਸਾ ਜੀ, ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਫਿਰ ਮੈਂ ਬਹੁਤ ਡਾਕਟਰਾਂ ਕੋਲੋਂ ਮੈਡੀਸਿਨ ਲਈ। ਕਹਿੰਦੇ ਮੈਡੀਸਿਨ ਲੈਣ ਦੇ ਬਾਵਜੂਦ ਵੀ ਮੈਨੂੰ ਕੋਈ ਫਰਕ ਨਾ ਪਿਆ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਇੱਕ ਡਾਕਟਰ ਦੇ ਕੋਲ ਜਾਂਦੇ ਹਾਂ, ਉੱਥੇ ਜਾ ਕੇ ਕਹਿੰਦੇ ਡਾਕਟਰ ਸਾਨੂੰ ਸਾਰੇ ਸਰੀਰ ਦੇ ਟੈਸਟ ਕਰਦੇ ਨੇ। ਕਹਿੰਦੇ ਤੇ ਜਿਹੜਾ ਮੇਰਾ ਹਾਰਟ ਹੁੰਦਾ ਏ, ਕਹਿੰਦੇ ਹਾਰਟ ਦੇ ਵਿੱਚ ਮੇਰੇ ਪਾਣੀ ਪਿਆ ਹੁੰਦਾ ਏ, ਜਿਸ ਦੇ ਕਰਕੇ ਮਾਤਾ ਜੀ ਕਹਿੰਦੇ ਕਿ ਮੇਰੀ ਜਿਹੜੀ ਧੜਕਣ ਏ ਉਹ ਹਰ ਸਮੇਂ ਵਧੀ ਰਹਿੰਦੀ ਸੀ ਤੇ ਮੈਨੂੰ ਸਾਹ ਲੈਣ ਦੇ ਵਿੱਚ ਵੀ ਬਹੁਤ ਪ੍ਰੋਬਲਮ ਆਉਂਦੀ ਸੀ। ਕਦੇ-ਕਦੇ ਮਾਤਾ ਜੀ ਦੱਸਦੇ ਆ ਕਿ ਮੇਰੀ ਧੜਕਣ ਇੰਨੀ ਵੱਧ ਜਾਣੀ ਤੇ ਮੈਨੂੰ ਇਸ ਤਰ੍ਹਾਂ ਲੱਗਣਾ ਕਿ ਮੈਨੂੰ ਸਾਹ ਬਿਲਕੁਲ ਵੀ ਨਹੀਂ ਆਉਂਦਾ, ਸਾਹ ਲੈਣਾ ਵੀ ਕਹਿੰਦੇ ਔਖਾ ਹੋ ਜਾਂਦਾ ਸੀ। ਕਹਿੰਦੇ ਜਦੋਂ ਅਸੀਂ ਉਸ ਡਾਕਟਰ ਦੇ ਕੋਲ ਸਾਰੇ ਟੈਸਟ ਕਰਵਾਏ ਤਾਂ ਸਾਨੂੰ ਪਤਾ ਲੱਗਿਆ ਵੀ ਸਾਨੂੰ ਇਹ ਪ੍ਰੋਬਲਮ ਏ। ਫਿਰ ਮਾਤਾ ਜੀ ਦੱਸਦੇ ਆ ਕਿ ਮੈਂ ਉਸ ਡਾਕਟਰ ਦੇ ਕੋਲੋਂ ਕਾਫੀ ਮੈਡੀਸਿਨ ਲਈ, ਕਹਿੰਦੇ ਪਰ ਮੈਨੂੰ ਕੋਈ ਫਰਕ ਨਾ ਪਿਆ। ਹੋਰ ਵੀ ਕਈ ਡਾਕਟਰਾਂ ਦੇ ਕੋਲ ਜਾ ਕੇ ਸਾਰੀਆਂ ਰਿਪੋਰਟਾਂ ਦਿਖਾ ਕੇ ਕਹਿੰਦੇ ਵੀ ਮੈਂ ਮੈਡੀਸਿਨ ਲਈ, ਕਹਿੰਦੇ ਉੱਥੋਂ ਵੀ ਮੈਨੂੰ ਕੋਈ ਫਰਕ ਨਾ ਪਿਆ। ਘਰ ਦੇ ਵਿੱਚ ਕਹਿੰਦੇ ਮੇਰੇ ਤੋਂ ਕੋਈ ਕੰਮ ਕਾਰ ਨਹੀਂ ਸੀ ਹੁੰਦਾ ਕਿਉਂਕਿ ਮੇਰੀ ਧੜਕਣ ਵੱਧ ਜਾਂਦੀ ਸੀ। ਕਹਿੰਦੇ ਵੀ ਮੈਂ ਗੁਰਦੁਆਰਾ ਸਾਹਿਬ ਤਾਂ ਕਦੇ ਨਹੀਂ ਸੀ ਗਈ, ਨਾ ਹੀ ਮੈਂ ਪਾਠ ਕੀਤਾ ਸੀ। ਪਰ ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਫਿਰ ਇੱਕ ਡਾਕਟਰ ਦੇ ਕੋਲ ਅਸੀਂ ਡਾਕਟਰ ਬਦਲ ਕੇ ਇੱਕ ਹੋਰ ਨਵੇਂ ਡਾਕਟਰ ਦੇ ਕੋਲ ਜਾਂਦੇ ਹਾਂ ਤੇ ਉਹ ਡਾਕਟਰ ਹੀ ਜੋ ਖਾਲਸਾ ਜੀ ਮਾਤਾ ਜੀ ਨੂੰ ਕਹਿੰਦੇ ਆ ਕਹਿੰਦੇ ਕਿ ਤੁਸੀਂ ਜਦੋਂ ਵੀ ਮੈਡੀਸਿਨ ਸਾਡੇ ਕੋਲੋਂ ਲੈਣ ਆਉਣੀ ਆ, ਉਸ ਸਮੇਂ ਤੁਸੀਂ ਹਰ ਵਾਰ ਨੂੰ ਹੀ ਟੈਸਟ ਹੋਣਗੇ, ਟੈਸਟ ਹੋ ਕੇ ਤੁਹਾਨੂੰ ਮੈਡੀਸਿਨ ਮਿਲਿਆ ਕਰੇਗੀ, ਵੀ ਸਾਨੂੰ ਇਹ ਪਤਾ ਲੱਗੇਗਾ ਕਿ ਤੁਹਾਨੂੰ ਕਿੰਨਾ ਕੁ ਫਰਕ ਪਿਆ ਏ, ਵੀ ਕਿੰਨਾ ਕੁ ਨਹੀਂ ਫਰਕ ਪਿਆ। ਖਾਲਸਾ ਜੀ, ਮਾਤਾ ਜੀ ਦੱਸਦੇ ਆ ਕਿ ਉਹ ਡਾਕਟਰ ਨੇ ਆਪਦੇ ਟੈਸਟ ਸਾਰੇ ਕੀਤੇ, ਜੋ ਅਸੀਂ ਦਿਖਾਏ ਉਹ ਨਾ ਮੰਨੇ, ਉਹਨਾਂ ਨੇ ਆਪਣੇ ਸਾਰੇ ਟੈਸਟ ਕਰਕੇ ਕਹਿੰਦੇ ਕਿ ਮੈਨੂੰ ਮੈਡੀਸਿਨ ਦੇ ਦਿੱਤੀ। ਪਰ ਖਾਲਸਾ ਜੀ, ਕਦੇ-ਕਦੇ ਤਾਂ ਜਿੱਥੇ ਡਾਕਟਰ ਵੀ ਥੱਕ ਹਾਰ ਜਾਂਦੇ ਨੇ, ਕਹਿੰਦੇ ਉੱਥੇ ਫਿਰ ਬਾਬਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਰਾਮਾਤ ਵਰਤਦੀ ਏ। ਖਾਲਸਾ ਜੀ, ਉਹ ਜਿਹੜੇ ਦੁੱਖ ਨੇ ਫਿਰ ਉਹ ਦੁੱਖਾਂ ਦਾ ਪਤਾ ਨਹੀਂ ਲੱਗਦਾ ਵੀ ਚਲੇ ਕਿੱਧਰ ਨੂੰ ਜਾਂਦੇ ਨੇ, ਜਿਸ ਚੀਜ਼ ਨੂੰ ਲੈ ਕੇ ਕਈ ਵਾਰ ਡਾਕਟਰ ਵੀ ਹੈਰਾਨ ਰਹਿ ਜਾਂਦੇ ਨੇ ਕਿ ਇਹ ਹੋਇਆ ਤਾਂ ਹੋਇਆ ਕਿਵੇਂ, ਇਸ ਤਰ੍ਹਾਂ ਹੋ ਹੀ ਨਹੀਂ ਸਕਦਾ ਸੀ। ਇੰਨੀ ਕਿਰਪਾ ਹੁੰਦੀ ਏ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚੁਪਹਿਰਾ ਸਾਹਿਬ ਕੱਟਣ ਦੇ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣ ਦੇ ਨਾਲ ਖਾਲਸਾ ਜੀ ਇੰਨੀਆਂ ਕਰਾਮਾਤਾਂ ਵਾਪਰਦੀਆਂ ਨੇ। ਜੇ ਆਪਾਂ ਸੋਚੀਏ ਨਾ ਕਿ ਆਪਾਂ ਵੀ ਚੁਪਹਿਰਾ ਸਾਹਿਬ ਕੱਟਦੇ ਹਾਂ, ਸੇਵਾ ਕਰਦੇ ਹਾਂ, ਜੋਤ ਜਗਾਉਂਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਦਾ ਦਸਵੰਧ ਵੀ ਕੱਢਦੇ ਹਾਂ, ਪਰ ਫਿਰ ਵੀ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਏ, ਤਾਂ ਤੁਸੀਂ ਖਾਲਸਾ ਜੀ ਆਪਣੇ ਵੱਲ ਝਾਤੀ ਮਾਰ ਕੇ ਦੇਖੋ ਜਾਂ ਆਪਣੇ ਘਰ ਦੇ ਵਿੱਚ ਕਿ ਆਪਾਂ ਕਿਤੇ ਨਾ ਕਿਤੇ ਕਿਸੇ ਚੀਜ਼ ਨੂੰ ਲੈ ਕੇ ਗਲਤੀ ਜ਼ਰੂਰ ਕਰਦੇ ਹਾਂ, ਕਿਉਂਕਿ ਜਾਂ ਤਾਂ ਆਪਣੇ ਤੋਂ ਕੋਈ ਭੁੱਲ ਹੁੰਦੀ ਏ ਜਾਂ ਆਪਾਂ ਕਿਸੇ ਦਾ ਮਾੜਾ ਚੰਗਾ ਕਰਦੇ ਆ। ਜਦੋਂ ਆਪਾਂ ਕਿਸੇ ਦਾ ਬੁਰਾ ਕਰਾਂਗੇ, ਬੇਸ਼ੱਕ ਖਾਲਸਾ ਜੀ ਫਿਰ ਆਪਾਂ ਕਿੰਨੇ ਮਰਜ਼ੀ ਪਾਠ ਕਰ ਲਈਏ, ਸੇਵਾ ਕਰ ਲਈਏ, ਕੁਛ ਮਰਜ਼ੀ ਕਰ ਲਈਏ, ਆਪਾਂ ਨੂੰ ਜਮਾਂ ਫਰਕ ਨਹੀਂ ਪੈਣਾ, ਆਪਣੇ ਤੇ ਵਾਹਿਗੁਰੂ ਦੀ ਕਿਰਪਾ ਨਹੀਂ ਹੋਣੀ। ਕਿਉਂਕਿ ਖਾਲਸਾ ਜੀ ਇਸ ਗੱਲ ਨੂੰ ਤੁਸੀਂ ਧਿਆਨ ਦੇ ਨਾਲ ਨੋਟ ਕਰਿਓ, ਜੋ ਬੰਦਾ ਕਿਸੇ ਦਾ ਦਿਲ ਦੁਖਾਉਂਦਾ ਏ, ਜੋ ਬੰਦਾ ਕਿਸੇ ਨੂੰ ਰਵਾਉਂਦਾ ਏ, ਉਹ ਕਦੇ ਵੀ ਖੁਸ਼ ਨਹੀਂ ਰਹਿ ਸਕਦਾ ਤੇ ਨਾ ਹੀ ਉਸ ਤੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ। ਕਿਉਂਕਿ ਖਾਲਸਾ ਜੀ ਜੇ ਆਪਾਂ ਚੰਗਾ ਕਰਾਂਗੇ ਤਾਂ ਹੀ ਆਪਣੇ ਨਾਲ ਚੰਗਾ ਹੋਵੇਗਾ, ਜੇ ਆਪਾਂ ਬੁਰਾ ਕਰਾਂਗੇ ਤੇ ਆਪਾਂ ਸੋਚਦੇ ਹਾਂ ਕਿ ਆਪਣੇ ਨਾਲ ਚੰਗਾ ਕਿਉਂ ਨਹੀਂ ਹੁੰਦਾ, ਤਾਂ ਭੁੱਲ ਕੇ ਵੀ ਆਪਣੇ ਨਾਲ ਕਦੇ ਵੀ ਚੰਗਾ ਨਹੀਂ ਹੋ ਸਕਦਾ। ਜੇ ਤੁਸੀਂ ਕਿਸੇ ਦਾ ਚੰਗਾ ਨਹੀਂ ਸੋਚ ਸਕਦੇ ਤਾਂ ਉਸ ਦਾ ਮਾੜਾ ਵੀ ਨਾ ਕਰਿਆ ਕਰੋ। ਜਦੋਂ ਤੁਸੀਂ ਕਿਸੇ ਦਾ ਮਾੜਾ ਨਾ ਕਰੋਗੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਕਦੇ ਵੀ ਮਾੜਾ ਨਹੀਂ ਹੋਣ ਦੇਣਗੇ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਕਿ ਮੈਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੀ ਕੀਤਾ, ਪਰ ਫਿਰ ਵੀ ਮੇਰੀ ਜ਼ਿੰਦਗੀ ਦੇ ਵਿੱਚੋਂ ਕਦੇ ਵੀ ਆਹ ਦੁੱਖ ਤਕਲੀਫ ਜਾਣ ਦਾ ਨਾਮ ਨਹੀਂ ਸੀ ਲੈਂਦੇ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਆ ਕਿ ਉਹ ਡਾਕਟਰ ਨੇ ਮੈਨੂੰ ਕਿਹਾ ਕਿ ਤੁਹਾਡੇ ਹਰ ਵਾਰ ਮਾਤਾ ਜੀ ਟੈਸਟ ਹੋਣਗੇ, ਟੈਸਟ ਹੋ ਕੇ ਮੈਡੀਸਿਨ ਮਿਲੇਗੀ, ਤੇ ਕਹਿੰਦੇ ਮੇਰੇ ਜੋ ਟੈਸਟ ਨੇ ਉਹ ਹੋ ਜਾਂਦੇ ਨੇ ਤੇ ਮੈਨੂੰ ਮੈਡੀਸਿਨ ਵੀ ਮਿਲ ਜਾਂਦੀ ਏ।
ਮੈਡੀਸਿਨ ਲੈ ਕੇ ਮਾਤਾ ਜੀ ਕਹਿੰਦੇ ਕਿ ਅਸੀਂ ਘਰ ਆ ਜਾਂਦੇ ਹਾਂ। ਘਰ ਆ ਕੇ ਮਾਤਾ ਜੀ ਦੱਸਦੇ ਆ ਕਿ ਕਹਿੰਦੇ ਕਿ ਮੈਂ ਫੋਨ ਦੇਖਦੀ ਹਾਂ, ਕਿਉਂਕਿ ਕਹਿੰਦੇ ਕੰਮ ਤਾਂ ਮੇਰੇ ਤੋਂ ਇੰਨਾ ਹੁੰਦਾ ਨਹੀਂ ਹੁੰਦਾ ਗਾ। ਕਹਿੰਦੇ ਫੋਨ ਦੇਖਦੇ ਆ, ਫੋਨ ਦੇ ਵਿੱਚ ਵੀਡੀਓ ਦੇਖ ਕੇ ਮੈਨੂੰ ਪਤਾ ਲੱਗਦਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦਾ ਚੁਪਹਿਰਾ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨ ਦੇ ਨਾਲ ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਸਾਰੇ ਦੁੱਖ ਰੋਗ ਦੂਰ ਹੁੰਦੇ ਨੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਘਰ ਪਰਿਵਾਰ ਤੇ ਕਿਰਪਾ ਬਣੀ ਰਹਿੰਦੀ ਏ। ਖਾਲਸਾ ਜੀ ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਜਦੋਂ ਮੈਨੂੰ ਪਤਾ ਲੱਗਦਾ ਏ ਤੇ ਕਹਿੰਦੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇਹੀ ਅਰਦਾਸ ਬੇਨਤੀ ਕਰਦੀ ਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦੋ ਸਿੰਘੋ, ਤੁਸੀਂ ਮੇਰੇ ਤੇ ਕਿਰਪਾ ਕਰੋ, ਮੇਰੀ ਸਿਹਤ ਆ ਤੰਦਰੁਸਤ ਕਰੋ ਤਾਂ ਜੋ ਕਿ ਮੈਂ ਤੁਹਾਡੇ ਦਰ ਤੇ ਆ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ ਸਕਾਂ। ਖਾਲਸਾ ਜੀ ਮਾਤਾ ਜੀ ਦੱਸਦੇ, ਕਹਿੰਦੇ ਕਿ ਮੈਂ ਜਾ ਨਹੀਂ ਸੀ ਸਕਦੀ ਕਿਉਂਕਿ ਮੇਰੀ ਸਿਹਤ ਨਹੀਂ ਸੀ ਠੀਕ। ਕਹਿੰਦੇ ਮੇਰੇ ਨੂੰ ਜਾਣਾ ਆਉਣਾ ਔਖਾ ਸੀ ਕਿਉਂਕਿ ਮੇਰੀ ਧੜਕਣ ਵੱਧ ਜਾਂਦੀ ਸੀ। ਧੜਕਣ ਵਧਣ ਦੇ ਨਾਲ ਕਹਿੰਦੇ ਮੈਨੂੰ ਸਾਹ ਦੀ ਪ੍ਰੋਬਲਮ ਹੋ ਜਾਂਦੀ ਸੀ। ਕਦੇ-ਕਦੇ ਇੰਨੀ ਪ੍ਰੋਬਲਮ ਆ ਜਾਂਦੀ ਸੀ ਕਿ ਮੈਨੂੰ ਸਾਹ ਬਿਲਕੁਲ ਵੀ ਨਹੀਂ ਸੀ ਆਉਂਦਾ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇਹ ਅਰਦਾਸ ਬੇਨਤੀ ਤਾਂ ਕਰਤੀ। ਕਹਿੰਦੇ ਫਿਰ ਮੈਂ ਸੋਚਿਆ ਵੀ ਕਿਉਂ ਨਾ ਮੈਂ ਜਾ ਤਾਂ ਸਕਦੀ ਨਹੀਂ, ਪਰ ਮੈਂ ਘਰ ਦੇ ਵਿੱਚ ਬੈਠ ਕੇ ਹੀ ਚੁਪਹਿਰਾ ਸਾਹਿਬ ਕੱਟ ਲੈਂਦੀ ਹਾਂ। ਵੀ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦ ਸਿੰਘ ਵੀ ਘਰ ਬੈਠਿਆਂ ਦੀ ਵੀ ਅਰਦਾਸ ਬੇਨਤੀ ਸੁਣਨਗੇ, ਜੇ ਹੋਰ ਸੰਗਤਾਂ ਦੀ ਹੋਰ ਭੈਣ ਭਰਾਵਾਂ ਤੇ ਕਿਰਪਾ ਹੁੰਦੀ ਪਈ ਏ ਤੇ ਮੇਰੇ ਤੇ ਕਿਉਂ ਨਾ ਹੋਵੇਗੀ। ਇੱਥੋਂ ਖਾਲਸਾ ਜੀ ਪਤਾ ਲੱਗਦਾ ਕਿ ਉਹ ਮਾਤਾ ਜੀ ਨੇ ਕਿੰਨੀ ਸ਼ਰਧਾ ਭਾਵਨਾ ਰੱਖ ਕੇ, ਕਿੰਨਾ ਭਰੋਸਾ ਰੱਖ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ। ਅਰਦਾਸ ਬੇਨਤੀ ਕਰਕੇ ਮਾਤਾ ਜੀ ਦੱਸਦੇ ਵੀ ਮੈਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਕਹਿੰਦੇ ਮੈਂ ਪਹਿਲੀ ਵਾਰ ਚੁਪਹਿਰਾ ਸਾਹਿਬ ਕੱਟਿਆ ਐਤਵਾਰ ਨੂੰ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਜਦੋਂ ਦੂਸਰਾ ਐਤਵਾਰ ਆਉਂਦਾ ਏ ਤੇ ਕਹਿੰਦੇ ਮੈਂ ਦੂਸਰੇ ਐਤਵਾਰ ਨੂੰ ਵੀ ਚੁਪਹਿਰਾ ਸਾਹਿਬ ਕੱਟਿਆ। ਕਹਿੰਦੇ ਇਸੇ ਤਰ੍ਹਾਂ ਜਦੋਂ ਮਾਤਾ ਜੀ ਦੱਸਦੇ ਆ ਵੀ ਦੋ ਐਤਵਾਰ ਨੂੰ ਮੈਂ ਚੁਪਹਿਰਾ ਸਾਹਿਬ ਕੱਟ ਲਏ, ਦੋ ਚੁਪਹਿਰਾ ਸਾਹਿਬ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਮੇਰਾ ਦਵਾਈ ਦਾ ਸਮਾਂ ਹੋ ਗਿਆ ਸੀ, ਮੇਰੀ ਮੈਡੀਸਿਨ ਮੁੱਕ ਗਈ ਸੀ ਤੇ ਮੈਂ ਡਾਕਟਰ ਦੇ ਕੋਲ ਮੈਡੀਸਨ ਲੈਣ ਜਾਣਾ ਸੀ। ਜਿਵੇਂ ਖਾਲਸਾ ਜੀ ਮਾਤਾ ਜੀ ਨੇ ਦੱਸਿਆ ਕਿ ਹਰ ਟਾਈਮ ਡਾਕਟਰ ਨੇ ਕਿਹਾ ਸੀ ਕਿ ਜਦੋਂ ਵੀ ਤੁਸੀਂ ਮੈਡੀਸਿਨ ਲੈਣ ਆਓਗੇ ਉਸ ਸਮੇਂ ਤੁਹਾਡੇ ਟੈਸਟ ਹੋ ਕੇ ਮੈਡੀਸਨ ਮਿਲੇਗੀ। ਉਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਦੋ ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਜਦੋਂ ਮੈਂ ਡਾਕਟਰ ਦੇ ਕੋਲ ਮੈਡੀਸਿਨ ਲੈਣ ਗਈ ਤੇ ਡਾਕਟਰ ਨੇ ਕਹਿੰਦੇ ਵੀ ਮੈਨੂੰ ਕਿਹਾ ਵੀ ਤੁਸੀਂ ਟੈਸਟ ਲਿਖ ਕੇ ਦਿੱਤੇ, ਵੀ ਪਹਿਲਾਂ ਟੈਸਟ ਕਰਵਾ ਲਓ ਫਿਰ ਮੈਡੀਸਿਨ ਲਿਖ ਕੇ ਦਿੰਦੇ ਆ। ਮਾਤਾ ਜੀ ਦੱਸਦੇ ਆ ਵੀ ਕਿ ਜਦੋਂ ਮੇਰੇ ਉੱਥੇ ਟੈਸਟ ਹੋਏ, ਕਹਿੰਦੇ ਟੈਸਟ ਹੋਇਆਂ ਤੋਂ ਤੋਂ ਬਾਅਦ ਦੇ ਵਿੱਚ ਜਦੋਂ ਵੀ ਰਿਪੋਰਟ ਆਉਂਦੀ ਏ ਖਾਲਸਾ ਜੀ, ਤਾਂ ਡਾਕਟਰ ਜਦੋਂ ਮਾਤਾ ਜੀ ਕਹਿੰਦੇ ਰਿਪੋਰਟ ਦੇਖਦੇ ਨੇ, ਉਹ ਖੁਦ ਹੈਰਾਨ ਰਹਿ ਜਾਂਦੇ ਨੇ। ਹੈਰਾਨਗੀ ਨਾਲ ਕਹਿੰਦੇ ਮੇਰੇ ਵੱਲ ਦੇਖਦੇ ਨੇ ਤੇ ਮੈਨੂੰ ਪੁੱਛਦੇ ਨੇ ਵੀ ਤੁਸੀਂ ਕਿੱਥੋਂ ਮੈਡੀਸਿਨ ਲਈ, ਕਿੱਥੋਂ ਦਵਾਈ ਲਈ ਤੁਸੀਂ, ਵੀ ਇਹ ਕਿਵੇਂ ਹੋ ਸਕਦਾ ਹੈ? ਕਹਿੰਦੇ ਸਾਨੂੰ ਹੋ ਗਿਆ ਕਿ ਸ਼ਾਇਦ ਕੋਈ ਪ੍ਰੋਬਲਮ ਵੱਧ ਨਾ ਗਈ ਹੋਵੇ, ਵੀ ਡਾਕਟਰ ਇੰਨੀ ਹੈਰਾਨਗੀ ਨਾਲ ਕਿਉਂ ਦੇਖੀ ਜਾਂਦੇ ਆ ਮੇਰੇ ਵੱਲ। ਕਹਿੰਦੇ ਅਸੀਂ ਡਰ ਕੇ ਜੇ ਪੁੱਛਿਆ ਵੀ ਕਿਵੇਂ ਪ੍ਰੋਬਲਮ ਜ਼ਿਆਦਾ ਵੱਧ ਗਈ ਏ। ਪਰ ਖਾਲਸਾ ਜੀ, ਮਾਤਾ ਜੀ ਦੱਸਦੇ ਆ ਕਿ ਜੋ ਮੇਰੇ ਹਾਰਟ ਦੇ ਵਿੱਚ ਪਾਣੀ ਭਰਿਆ ਹੋਇਆ ਸੀਗਾ, ਉਹ ਜਿਹੜੀ ਰਿਪੋਰਟ ਸੀ ਪਹਿਲਾਂ ਮੇਰੀ ਉਸੇ ਤਰ੍ਹਾਂ ਜ਼ਿਆਦਾ ਦਿੱਕਤ ਵਧੀ ਆਈ ਸੀ, ਪਰ ਦੋ ਚੁਪਹਿਰਾ ਸਾਹਿਬ ਤੋਂ ਬਾਅਦ ਦੇ ਵਿੱਚ ਜਦੋਂ ਰਿਪੋਰਟ ਆਈ ਤਾਂ ਉਸ ਦੇ ਵਿੱਚ ਸਭ ਕੁਝ ਨੋਰਮਲ ਆਇਆ, ਕੁਝ ਵੀ ਨਾ ਆਇਆ ਵੀ ਇਹ ਪ੍ਰੋਬਲਮ ਹੈ ਜਾਂ ਨਹੀਂ। ਇਸ ਤਰ੍ਹਾਂ ਵੀ ਕੁਛ ਨਾ ਵਿੱਚ ਆਇਆ ਕਿ ਤੁਹਾਨੂੰ ਪਹਿਲਾਂ ਵੀ ਕੋਈ ਪ੍ਰੋਬਲਮ ਸੀ ਜਾਂ ਥੋੜ੍ਹੀ ਬਹੁਤ ਦਿੱਕਤ ਤਾਂ ਖਾਲਸਾ ਜੀ ਰਹਿ ਹੀ ਜਾਂਦੀ ਏ। ਪਰ ਮਾਤਾ ਜੀ ਦੱਸਦੇ ਆ ਕਿ ਮੇਰੀ ਬਿਲਕੁਲ ਹੀ ਨੋਰਮਲ ਰਿਪੋਰਟ ਆਈ, ਜਿਸ ਤੋਂ ਦੇਖ ਕੇ ਡਾਕਟਰ ਵੀ ਹੈਰਾਨ ਰਹਿ ਗਏ। ਡਾਕਟਰਾਂ ਨੇ ਵੀ ਕਿਹਾ, ਕਹਿੰਦੇ ਵੀ ਇਹ ਹੋ ਕਿਵੇਂ ਸਕਦਾ ਹੈ, ਵੀ ਤੁਸੀਂ ਕਿਤੋਂ ਨਾ ਕਿਤੋਂ ਮੈਡੀਸਿਨ ਤਾਂ ਲਈ ਹੋਣੀ ਏ। ਪਰ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਂ ਡਾਕਟਰ ਨੂੰ ਕਿਹਾ ਮੈਂ ਕਿਤੋਂ ਮੈਡੀਸਿਨ ਨਹੀਂ ਸੀ ਲਈ। ਕਹਿੰਦੇ ਫਿਰ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਈ ਖਾਲਸਾ ਜੀ, ਮਾਤਾ ਜੀ ਦੱਸਦੇ ਆ ਕਿ ਇਹ ਜੋ ਵੀ ਕਿਰਪਾ ਹੋਈ ਏ, ਇਹ ਮੇਰੇ ਬਾਪੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ ਏ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਹੀ ਇੰਨਾ ਵੱਡਾ ਮੇਰਾ ਰੋਗ ਏ ਜੋ ਠੀਕ ਹੋਇਆ। ਕਿਉਂਕਿ ਖਾਲਸਾ ਜੀ ਆਪਣੇ ਹਾਰਟ ਤੇ ਹੀ ਆਪਣੀ ਸਾਰੀ ਜ਼ਿੰਦਗੀ ਹੁੰਦੀ ਹੈ ਤੇ ਮਾਤਾ ਜੀ ਦੇ ਉਹ ਹਾਰਟ ਦੇ ਵਿੱਚ ਹੀ ਪਾਣੀ ਭਰ ਗਿਆ ਸੀ, ਜਿਸ ਦੇ ਕਰਕੇ ਕਹਿੰਦੇ ਵੀ ਮੈਨੂੰ ਧੜਕਣ ਵਧਣ ਦੇ ਨਾਲ ਸਾਹ ਵੀ ਨਹੀਂ ਸੀ ਆਉਂਦਾ, ਸਾਹ ਦੇ ਵਿੱਚ ਬਹੁਤ ਪ੍ਰੋਬਲਮ ਰਹਿੰਦੀ ਸੀ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਦੇ ਦੋ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਐਸੀ ਕਿਰਪਾ ਵਰਤਦੀ ਹੈ ਕਿ ਜੋ ਮਾਤਾ ਦਾ ਏਡਾ ਵੱਡਾ ਦਿਲ ਦਾ ਰੋਗ ਏ ਉਹ ਠੀਕ ਹੋ ਜਾਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਮਾਤਾ ਜੀ ਕਹਿੰਦੇ ਕਿ ਮੈਂ ਅਰਦਾਸ ਬੇਨਤੀ ਕੀਤੀ ਸੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਿ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਤੰਦਰੁਸਤੀ ਬਖਸ਼ੋ ਕਿ ਮੈਂ ਆਉਣ ਜੋਗੀ ਹੋਵਾਂ ਤੇ ਤੁਹਾਡੇ ਦਰ ਤੇ ਆ ਕੇ ਮੈਂ ਚੁਪਹਿਰਾ ਸਾਹਿਬ ਕੱਟਾਂ, ਵੀ ਮੇਰਾ ਵੀ ਬਹੁਤ ਮਨ ਕਰਦਾ ਹੈ ਮੈਂ ਤੁਹਾਡੇ ਦਰ ਤੇ ਆ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਾਂ। ਤੇ ਜਦੋਂ ਮਾਤਾ ਜੀ ਦੱਸਦੇ ਆ ਕਿ ਮੇਰੀ ਸਿਹਤ ਬਿਲਕੁਲ ਠੀਕ ਹੋ ਜਾਂਦੀ ਹੈ, ਨੋਰਮਲ ਹੋ ਜਾਂਦੀ ਹੈ, ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਕੇ ਉੱਥੇ ਵੀ ਕਹਿੰਦੇ ਚੁਪਹਿਰਾ ਸਾਹਿਬ ਦੀ ਮੈਂ ਹਾਜ਼ਰੀ ਭਰ ਕੇ ਆਉਣੀ ਆ। ਖਾਲਸਾ ਜੀ, ਅੱਜ ਤੱਕ ਇਸ ਤਰ੍ਹਾਂ ਕਦੇ ਨਹੀਂ ਹੋਇਆ ਕਿ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ, ਸ਼ਹੀਦਾਂ ਸਿੰਘਾਂ ਅੱਗੇ ਝੋਲੀ ਅੱਡ ਕੇ ਅਰਦਾਸ ਬੇਨਤੀ ਕਰੀਏ ਤੇ ਆਪਣੀ ਅਰਦਾਸ ਬੇਨਤੀ ਵਿਅਰਥ ਜਾਵੇ, ਖਾਲੀ ਜਾਵੇ। ਇਸ ਤਰ੍ਹਾਂ ਕਦੇ ਹੋ ਹੀ ਨਹੀਂ ਸਕਦਾ ਖਾਲਸਾ ਜੀ। ਆਪਾਂ ਕਿਸੇ ਰਿਸ਼ਤੇਦਾਰ, ਆਪਣੇ ਸਾਕ ਸੰਬੰਧੀ, ਕਿਸੇ ਦੋਸਤ ਮਿੱਤਰ ਤੋਂ ਕੋਈ ਚੀਜ਼ ਲੈਣ ਜਾ ਸਕਦੇ ਹਾਂ ਤੇ ਉੱਥੋਂ ਖਾਲੀ ਮੁੜ ਕੇ ਵੀ ਆ ਸਕਦੇ ਹਾਂ, ਪਰ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਇੱਕ ਉਹ ਦਰ ਏ, ਉਹ ਪਰਮਾਤਮਾ ਦਾ ਉਹ ਅਸਥਾਨ ਏ ਕਿ ਜਿੱਥੋਂ ਆਪਾਂ ਮੰਗਿਆ ਕਦੇ ਵੀ ਖਾਲੀ ਨਹੀਂ ਮੁੜਦੇ। ਆਪਾਂ ਹਰ ਸਮੇਂ ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੀਆਂ ਝੋਲੀਆਂ ਭਰਦੇ ਨੇ। ਇਹ ਨਹੀਂ ਆ ਕਈ ਵਾਰ ਖਾਲਸਾ ਜੀ ਜਦੋਂ ਪਰਮਾਤਮਾ ਦੀ ਕਿਰਪਾ ਆਉਣੀ ਹੁੰਦੀ ਹੈ, ਆਪਣੇ ਤੇ ਕਿਰਪਾ ਹੋਣੀ ਹੁੰਦੀ ਏ। ਜਿਵੇਂ ਆਪਾਂ ਬਹੁਤ ਲੰਬੀ ਲਾਈਨ ਦੇ ਵਿੱਚ ਲੱਗੇ ਹੁੰਦੇ ਹਾਂ ਤੇ ਜਿਵੇਂ ਇੱਕ ਇੱਕ ਕਰਕੇ ਆਪਣੀ ਅੱਗੇ ਵਾਰੀ ਆਈ ਜਾਂਦੀ ਏ, ਉਸੇ ਤਰ੍ਹਾਂ ਖਾਲਸਾ ਜੀ ਆਪਾਂ ਨੂੰ ਸਬਰ ਸੰਤੋਖ ਰੱਖਣਾ ਚਾਹੀਦਾ, ਭਰੋਸਾ ਰੱਖਣਾ ਚਾਹੀਦਾ। ਜਦੋਂ ਆਪਣੀ ਵਾਰੀ ਆਈ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਆਪਣੇ ਤੇ ਵੀ ਹੋ ਜਾਣੀ ਹੈ। ਪਰ ਜਦੋਂ ਆਪਾਂ ਡੋਲ ਜਾਂਦੇ ਹਾਂ, ਸ਼ਰਧਾ ਭਾਵਨਾ ਨਹੀਂ ਰੱਖਦੇ, ਭਰੋਸਾ ਨਹੀਂ ਰੱਖਦੇ ਤੇ ਆਪਾਂ ਉਹ ਲਾਈਨ ਤੋਂ ਬਾਹਰ ਹੋ ਜਾਂਦੇ ਹਾਂ। ਜਿਵੇਂ ਆਪਾਂ ਨੂੰ ਤਾਂ ਕਿਹੜਾ ਪਤਾ ਲੱਗਦਾ ਖਾਲਸਾ ਜੀ ਕਿ ਆਪਣੇ ਅੱਗੇ ਅਗਲੇ ਦੋ ਹੀ ਬੰਦੇ ਰਹਿ ਗਏ ਨੇ ਤੇ ਤੀਜੀ ਵਾਰੀ ਮੇਰੀ ਏ। ਕਈ ਵਾਰ ਆਪਾਂ ਬਿਲਕੁਲ ਕਿਨਾਰੇ ਤੇ ਪਹੁੰਚਣ ਵਾਲੇ ਹੁੰਦੇ ਹਾਂ ਮਹਾਰਾਜ ਦੀ ਕਿਰਪਾ ਦੇ, ਪਰ ਉਸ ਤੋਂ ਪਹਿਲਾਂ ਹੀ ਆਪਾਂ ਲਾਈਨ ਤੋਂ ਬਾਹਰ ਹੋ ਜਾਂਦੇ ਹਾਂ, ਇਸ ਦੇ ਕਰਕੇ ਆਪਣੇ ਤੇ ਕਿਰਪਾ ਨਹੀਂ ਹੁੰਦੀ। ਸੋ ਖਾਲਸਾ ਜੀ ਇਹਨਾਂ ਗੱਲਾਂ ਦੇ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਤੇ ਇੱਕ ਖਾਲਸਾ ਜੀ, ਜੇ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੁੱਖ ਤਕਲੀਫ ਹੈ, ਕਿਸੇ ਵੀ ਤਰ੍ਹਾਂ ਦਾ ਜੇ ਤੁਹਾਨੂੰ ਲੱਗਦਾ ਹੈ ਕਿ ਆਪਣੇ ਘਰ ਦੇ ਵਿੱਚ ਕੀਤਾ ਕਰਾਇਆ ਹੈ, ਕੋਈ ਮਾੜੀਆਂ ਰੂਹਾਂ ਦਾ ਸਾਇਆ ਹੈ, ਤਾਂ ਤੁਸੀਂ ਖਾਲਸਾ ਜੀ ਬ੍ਰਹਮ ਕਵਚ ਦਾ ਪਾਠ ਜ਼ਰੂਰ ਕਰਿਆ ਕਰੋ ਸਵੇਰੇ ਉੱਠ ਕੇ ਕੇਸੀ ਇਸ਼ਨਾਨ ਕਰਕੇ। ਬ੍ਰਹਮ ਕਵਚ ਦਾ ਪਾਠ ਕਰਨ ਦੇ ਨਾਲ ਖਾਲਸਾ ਜੀ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਆਪਣੇ ਘਰ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫ ਨੇ ਉਹ ਦੂਰ ਹੁੰਦੇ ਨੇ, ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਜੇ ਕਿਸੇ ਦਾ ਕੋਈ ਕੀਤਾ ਕਰਾਇਆ ਜਾਂ ਮਾੜੀਆਂ ਰੂਹਾਂ ਦਾ ਜੋ ਵੀ ਸਾਇਆ ਉਹ ਸਭ ਦੂਰ ਹੁੰਦਾ ਹੈ। ਤੇ ਇੱਕ ਗੱਲ ਹੋਰ ਖਾਲਸਾ ਜੀ, ਜਦੋਂ ਤੁਸੀਂ ਬ੍ਰਹਮ ਕਵਚ ਦਾ ਪਾਠ ਕਰਦੇ ਹੋ ਤਾਂ ਤੁਸੀਂ ਕੋਲ ਜਲ ਜ਼ਰੂਰ ਰੱਖਿਆ ਕਰੋ ਕਿ ਉਸ ਸਮੇਂ ਤੁਸੀਂ ਪਾਠ ਕਰਿਆ ਕਰੋ ਕੋਲ ਰੱਖ ਕੇ, ਤੇ ਜਦੋਂ ਤੁਸੀਂ ਪਾਠ ਕਰਕੇ ਉੱਠਦੇ ਹੋ ਤੇ ਜਿਹੜਾ ਜਲ ਏ ਨਾਲੇ ਤੁਸੀਂ ਆਪ ਛਕਿਆ ਕਰੋ, ਨਾਲੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਛਕਾਇਆ ਕਰੋ, ਤੇ ਨਾਲ ਹੀ ਤੁਸੀਂ ਜਿਹੜਾ ਜਲ ਏ ਉਹਨੂੰ ਹੋਰ ਵਧਾ ਕੇ ਪਾਣੀ ਪਾ ਕੇ ਤੇ ਆਪਣੇ ਘਰ ਦੇ ਵਿੱਚ ਛਿੜਕਾ ਵੀ ਦਿਆ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ। ਗੁਰਬਾਣੀ ਸਾਰੀ ਹੀ ਬਹੁਤ ਸਤਿਕਾਰਯੋਗ ਹੈ। ਕਿਸੇ ਵੀ ਗੁਰਬਾਣੀ ਦਾ, ਕਿਸੇ ਵੀ ਬਾਣੀ ਦਾ ਜਾਪ ਕਰੋ ਕਰੋ ਜ਼ਰੂਰ, ਪਰ ਕਈ ਵਾਰ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਆ ਜਾਂਦੀਆਂ ਨੇ ਖਾਲਸਾ ਜੀ। ਆਪਾਂ ਇਹ ਨਹੀਂ ਕਹਿੰਦੇਗੇ ਕਿ ਆਪਣੇ ਘਰ ਦੇ ਵਿੱਚ ਕੀਤੇ ਕਿਰਾਏ ਵਾਲੀ ਜਾਂ ਮਾੜੀ ਰੂਹ ਦਾ ਕੋਈ ਸਾਇਆ, ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੁੰਦੀ, ਹੋ ਜਾਂਦੀਆਂ ਨੇ ਖਾਲਸਾ ਜੀ। ਪਰ ਜੇ ਤੁਹਾਨੂੰ ਲੱਗੇ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਇਸ ਤਰ੍ਹਾਂ ਦੀ ਕੋਈ ਦਿੱਕਤ ਹੈ, ਤਾਂ ਤੁਸੀਂ ਬ੍ਰਹਮ ਕਵਚ ਦਾ ਪਾਠ ਇਸ ਤਰੀਕੇ ਦੇ ਨਾਲ ਕਰਕੇ ਦੇਖੋ, ਤੁਹਾਡੇ ਘਰ ਦੇ ਵਿੱਚੋਂ ਸਾਰੀਆਂ ਪ੍ਰੋਬਲਮ ਦੂਰ ਹੋ ਜਾਣਗੀਆਂ, ਤੁਹਾਡੇ ਘਰ ਦੇ ਆਪਣੇ ਆਪ ਕੰਮ ਸਿੱਧ ਹੋਣੇ ਸ਼ੁਰੂ ਹੋ ਜਾਣਗੇ। ਜੇ ਤੁਹਾਡੇ ਘਰ ਦੇ ਵਿੱਚ ਦੁੱਖ ਕਲੇਸ਼ ਏ, ਉਹ ਵੀ ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਮਾਤਾ ਜੀ ਦੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਉਹ ਮਾਤਾ ਜੀ ਦੇ ਦਿਲ ਦਾ ਇੰਨਾ ਵੱਡਾ ਰੋਗ ਠੀਕ ਹੋਇਆ, ਕਿਉਂਕਿ ਖਾਲਸਾ ਜੀ ਚੁਪਹਿਰੇ ਦੇ ਵਿੱਚ ਬਹੁਤ ਪਾਵਰ ਏ। ਜੇ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਕਿਤੇ ਵੀ ਬੈਠੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰੀਏ, ਚੁਪਹਿਰਾ ਸਾਹਿਬ ਕੱਟੀਏ, ਸ਼ਹੀਦਾਂ ਸਿੰਘਾਂ ਨੂੰ ਯਾਦ ਕਰੀਏ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਘਰ ਬੈਠਿਆਂ ਘਰ ਬੈਠਿਆਂ ਵੀ ਆਪਣੇ ਬੱਚਿਆਂ ਦੀ ਅਰਦਾਸ ਬੇਨਤੀ ਸੁਣਦੇ ਨੇ। ਬਸ ਗੱਲ ਭਰੋਸੇ ਦੀ ਹੁੰਦੀ, ਜੇ ਆਪਣਾ ਭਰੋਸਾ ਹੋਵੇ ਨਾ ਖਾਲਸਾ ਜੀ, ਤੇ ਆਪਾਂ ਕਿਸੇ ਵੀ ਮੁਸੀਬਤ ਦੇ ਵਿੱਚ ਖੜੇ ਹੋਈਏ, ਕਿਸੇ ਵੀ ਰਾਹ ਤੇ ਖੜੇ ਹੋਈਏ, ਵਾਹਿਗੁਰੂ ਸੱਚੇ ਪਾਤਸ਼ਾਹ ਉੱਥੋਂ ਹੀ ਆਪਾਂ ਨੂੰ ਬਾਂਹ ਦੇ ਕੇ ਰੱਖ ਲੈਂਦੇ ਨੇ। ਇੰਨੀ ਪਰਮਾਤਮਾ ਦੀ ਖਾਲਸਾ ਜੀ ਕਿਰਪਾ ਹੁੰਦੀ ਏ। ਸੋ ਖਾਲਸਾ ਜੀ, ਆਪਣੀਆਂ ਇਹ ਵੀਡੀਓ ਸਾਂਝੀਆਂ ਕਰਨ ਦਾ ਇਹੀ ਮਕਸਦ ਹੁੰਦਾ ਹੈ ਕਿ ਆਪਾਂ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਸਾਰੇ ਭੈਣ ਭਰਾਵਾਂ ਨੂੰ ਜੋ ਕਿਸੇ ਨਾ ਕਿਸੇ ਪ੍ਰੋਬਲਮ ਦੇ ਕਰਕੇ ਗਲਤ ਰਸਤੇ ਤੇ ਭਟਕਣਾ ਸ਼ੁਰੂ ਹੋ ਜਾਂਦੇ ਨੇ ਜਾਂ ਗਲਤ ਰਸਤਿਆਂ ਤੇ ਜਾਂਦੇ ਨੇ। ਆਪਣੀ ਇਹੀ ਬੇਨਤੀ ਹੁੰਦੀ ਇਹਨਾਂ ਵੀਡੀਓ ਦੇ ਰਾਹੀਂ ਸਾਰੀਆਂ ਸੰਗਤਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਸਿੱਧੇ ਰਸਤੇ ਤੇ ਲੈ ਕੇ ਆਉਣਾ ਤੇ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਖਾਲਸਾ ਜੀ, ਬਹੁਤ ਭੈਣ ਭਰਾਵਾਂ ਤੇ ਕਿਰਪਾ ਹੁੰਦੀ ਵੀ ਪਈ ਹੈ। ਇੰਸਟਾਗ੍ਰਾਮ ਤੇ ਬਹੁਤ ਮੈਸੇਜ ਆਉਂਦੇ ਨੇ ਭੈਣਾਂ ਭਰਾਵਾਂ ਦੇ ਕਿ ਸਾਡੇ ਤੇ ਵੀ ਬਹੁਤ ਕਿਰਪਾ ਹੋਈ। ਕਈ ਭੈਣ ਭਰਾ ਤਾਂ ਆਪਣੀਆਂ ਵਾਰਤਾ, ਹੱਡ ਬੀਤੀਆਂ ਵੀ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਸਾਂਝੀਆਂ ਕਰਦੇ ਨੇ ਤੇ ਅੱਗੇ ਬੇਨਤੀ ਕਰਦੇ ਆ ਕਿ ਹੋਰ ਸੰਗਤਾਂ ਦੇ ਨਾਲ ਵੀ ਸਾਂਝੀਆਂ ਕਰੋ। ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਖਾਲਸਾ ਜੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜੋ, ਗੁਰੂ ਵਾਲੇ ਬਣਾਓ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਤੁਹਾਡੀਆਂ ਸਾਰੀਆਂ ਮਨੋਕਾਮਨਾ ਅਰਦਾਸਾਂ ਨੂੰ ਪੂਰੀਆਂ ਕਰਨ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਤੇ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਪਰਿਵਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।